ਬਹੁਤ ਬੜਾ ਉਪਰਾਲਾ ਕੀਤਾ। ਔਰ ਅੱਜ ਜਿਸ ਤਰ੍ਹਾਂ ਪੰਜਾਬ ਦੇ ਵਿੱਚ 1947 ਤੋਂ ਬਾਅਦ ਪੰਜਾਬ ਦੇ ਵਿੱਚ ਦੀਨ ਦਾ ਫੈਲਾਅ ਵੱਧ ਰਿਹਾ।
ਸਿੱਖ ਭਾਈ ਨੇ, ਹਿੰਦੂ ਭਰਾ ਨੇ, ਮੁਸਲਮਾਨ ਨੇ, ਇਹਨਾਂ ਨੇ ਸਰਵ ਸਾਂਝੀ ਵਾਰਤਾ ਦਾ ਸੁਨੇਹਾ ਦਿੰਦੇ ਹੋਏ ਪਿੰਡ ਦੀ ਮਸਜਿਦ ਦਾ ਜਿਹੜਾ ਅੱਜ ਨੀਂਹ ਪੱਥਰ ਇਕੱਠੇ ਹੋ ਕੇ ਰੱਖਿਆ। ਤੇ ਇਸ ਸਮੇਂ ਇਸ ਮੌਕੇ ਤੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਾਰੇ ਬੈਠ ਜਾਓ।
ਕਿਸੇ ਮੁਸਲਮਾਨ ਨਾਲ ਜਾਂ ਕਿਸੇ ਘੱਟ ਗਿਣਤੀ ਨਾਲ ਧੱਕਾ ਹੋ ਗਿਆ ਵੀ ਮੈਂ ਉਹਨੂੰ ਬਖਸ਼ੂੰਗਾ ਨਹੀਂ ਕਿਸੇ ਹਾਲਤ 'ਚ। ਮੈਂ
कि रफ़ीक जी जो हमारे Khanna की शान बान और ਆਲ ਇੰਡੀਆ ਚੇਅਰਮੈਨ और ਆਲ ਇੰਡੀਆ ਕਾਂਗਰਸ ਕਮੇਟੀ के ਜਨਰਲ ਸੈਕਟਰੀ, ਕਿਸਾਨ ਪੰਜਾਬ ਕੇ, एक बाकायदा एक बड़ी शख्सियत ਨੇ, वो तशरीफ़ फरमाएँ। मेरी दरख्वास्त है कि वो तशरीफ़ लाएँ और अपने विचारों से ਲੋਕਾਂ ਨੂੰ ਬਾਕਾਇਦਾ मतलब मुस्तफ़ीद फरमाएँ। और एक बड़ी ख़ास बात यह है कि हमारे तेजिंदर सिंह जी पत्रकार और सत्तू जी यहाँ तशरीफ़ लाए हैं Khanna ਤੋਂ, ये बाकायदा इस प्रोग्राम में पूरा लीड कर रहे हैं। अल्लाह ताला इनको भी पूरा पूरा अजर अज़ीम अता फरमाए। मैं रफ़ीक जी को दरख्वास्त करता हूँ कि वो अपने विचार पेश करें।
ਇੱਕ ਮਸਜਿਦ ਦਾ ਉਦਘਾਟਨ ਹੋ ਰਿਹਾ ਨਗਰ ਦੇ ਵਿੱਚ ਕੀਤਾ। ਇਹਦੇ ਵਿੱਚ ਇੱਕ ਗੁਲਦਸਤਾ ਹੈ ਸਾਡਾ ਦੇਸ਼, ਬਹੁ ਗਿਣਤੀ ਸਾਡੇ ਦੇਸ਼ ਨੂੰ ਦੇਖ ਕੇ ਬਾਹਰਲੀਆਂ ਲੋਕਾਂ ਦੀ ਆਮ ਹੈ, ਉਹਨਾਂ ਨੂੰ ਦੇਖ ਕੇ ਲੋਕ ਸਾਨੂੰ ਦੇਖ ਕੇ ਇਹ ਮਹਿਸੂਸ ਕਰਦੇ ਨੇ ਬਾਹਰਲੇ ਕੰਟਰੀ ਵੀ ਇੰਨੇ ਧਰਮਾਂ ਦੇ ਲੋਕ ਇੱਕ ਥਾਂ ਤੇ ਇਕੱਤਰ ਹੋ ਕੇ ਕਿਵੇਂ ਆਪਣਾ ਜੀਵਨ ਬਸਰ ਕਰਦੇ ਨੇ। ਉਹਦੇ ਵਿੱਚ ਮੈਂ ਪੂਰੇ ਦੇਸ਼ ਦਾ ਦੌਰਾ ਕੀਤਾ, ਕਿਉਂ ਮੈਨੂੰ ਆਲ ਇੰਡੀਆ ਦਾ ਕਿਸਾਨ ਕਾਂਗਰਸ ਦਾ ਮੈਂ ਜਨਰਲ ਸੈਕਟਰੀ ਹੈ, ਨੈਸ਼ਨਲ ਕੋਆਰਡੀਨੇਟਰ ਹੈ, ਮੈਨੂੰ ਪਾਰਟੀ ਦਾ ਹੁਕਮ ਹੋਇਆ ਮੈਨੂੰ ਜਾਣ ਦਾ। ਮੈਂ ਸਾਊਥ 'ਚ ਵੀ ਗਿਆ, ਅਮੇਠੀ ਵੀ ਗਿਆ ਜਦੋਂ ਸਾਡੀ ਇਲੈਕਸ਼ਨ ਹੁੰਦੀ ਸੀ, ਉੱਥੇ ਦੇ ਇਲਾਕਿਆਂ ਨੂੰ ਮੈਂ ਲੋਕਾਂ ਨੂੰ ਅਪੀਲ ਕੀਤੀ ਕਿ ਅੱਜ 26 ਕਰੋੜ ਮੁਸਲਮਾਨ ਹਿੰਦੁਸਤਾਨ 'ਚ ਹੈ, ਪਾਕਿਸਤਾਨ।
ਵੱਧ ਇੱਥੇ ਬੰਦਾ ਮੁਸਲਮਾਨ ਰਹਿੰਦਾ।
मैं ये ਜਿਹੜੇ आज रफीक भाई ने 11,000 रुपए का जो ऐलान किया है मस्जिद वास्ते, मौलाना के बयान में जिन लोगों को चंदा देना है, किसी को सीमेंट देना, किसी को रेता देना, किसी को सरिया देना, वो सब मुकम्मल तौर पर चाहे 1 रुपये से मदद करें, लेकिन वो करें।
اللهم صل على محمد وعلى آل محمد كما صليت على إبراهيم وعلى آل إبراهيم إنك حميد مجيد۔ اللهم بارك على محمد وعلى آل محمد كما باركت على إبراهيم وعلى آل إبراهيم إنك حميد مجيد۔
ਇਹਨਾਂ ਦਾ ਕਾਰਨ
ਰਫੀਕ ਸਾਹਿਬ ਦਾ ਸ਼ਾਹੀ ਇਮਾਮ ਸਾਹਿਬ ਸਨਮਾਨ ਕਰਨਗੇ ਤੇ ਇਸ ਤੋਂ ਬਾਅਦ
ਆ ਲਓ ਜੀ।
ਸੱਤੂ ਪੱਤਰਕਾਰ ਸਾਹਿਬ, ਇਹ ਵੀ ਆ ਜਾਣ ਤੁਸੀਂ ਵੀ।
ਹੋਰ ਕੌਣ ਰਹੇਗਾ? ਅਵਤਾਰ ਸਰਪੰਚ ਕਰਾਇਆ ਜੀ। ਅਵਤਾਰ ਸਰਪੰਚ।
ਸਿੱਧੀ ਰੱਖੋ। ਸਿੱਧੀ ਰੱਖੋ ਇੱਕ ਨਾ। ਆਓ ਜੀ, ਇੱਕ ਇੱਕ ਜਣੇ ਹੋਰ ਰੱਖ ਲਓ। ਇੱਧਰ ਦੇ, ਇਹਦੇ ਉੱਪਰ ਹੀ ਰੱਖ ਦਿਓ। ਨਾਰੇ ਤਕਬੀਰ। صليت على إبراهيم وعلى آل إبراهيم إنك حميد مجيد। ਯਾ ਅੱਲਾਹ, ਤਮਾਮ ਤਾਰੀਫਾਂ ਤੇਰੀ ਜ਼ਾਤ ਦੇ ਲਈ। ਅੱਲਾਹ, ਤੇਰੀ ਇਬਾਦਤ ਕਰਦੇ ਹਾਂ, ਤੇਰੇ ਤੋਂ ਮਦਦ ਚਾਹੁੰਦੇ ਹਾਂ। ਅੱਲਾਹ ਜੀ।
ਆਪਣਾ ਢੱਕ ਦਿਓ ਜੀ।
ਇੱਧਰ ਜਾਕੋ ਜੀ, ਇੱਧਰ ਜਾਕੋ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਪਟਿਆਲਾ ਤਹਿਸੀਲ ਪਿੰਡ ਕੂਣੀਵਾਲ ਦੇ ਵਿੱਚ ਜਿਹੜਾ ਮਸਜਿਦ ਦਾ ਨੀਂਹ ਪੱਥਰ ਰੱਖਿਆ ਗਿਆ, ਇਹ ਇੱਥੇ ਇਸ ਪਿੰਡ ਦੇ ਵਿੱਚ 20-25 ਘਰ ਮੁਸਲਮਾਨਾਂ ਦੇ ਨੇ, ਉਹ ਜੋ ਬਹੁਤ ਦੇਰ ਤੋਂ ਉਹਨਾਂ ਨੂੰ ਇਸ ਚੀਜ਼ ਦੀ ਲੋੜ ਸੀ। ਬੜੀ ਦੇਰ ਤੋਂ ਇਹ ਲੋਕ ਮੇਰੇ ਨਾਲ ਇਹ ਰਾਬਤਾ ਰੱਖਦੇ, ਕਿਉਂਕਿ ਇੱਥੇ ਮੇਰੀ ਰਿਸ਼ਤੇਦਾਰੀ ਹੈ। ਇਹ ਮੈਨੂੰ ਕਹਿੰਦੇ ਰਹਿੰਦੇ ਸੀ ਵੀ ਤੁਸੀਂ ਕੋਈ ਸਾਡੇ ਲਈ ਇੰਤਜ਼ਾਮ ਕਰੋ ਮਸਜਿਦ ਦਾ। ਇਨਸ਼ਾਅੱਲਾ ਚਲੋ ਅਸੀਂ ਇਹਨਾਂ ਨਾਲ ਜੋ ਵੀ ਇਹਨਾਂ ਨੂੰ ਸਲਾਹ ਦਿੱਤੀ, ਉਹਦੇ ਨਾਲ ਇਹਨਾਂ ਨੇ ਸਾਡੀ ਸਲਾਹ ਨਾਲ ਹਿੰਮਤ ਹੌਸਲਾ ਕਰਕੇ ਇਹ ਬਹੁਤ ਬੜਾ ਉਪਰਾਲਾ ਕੀਤਾ। ਔਰ ਅੱਜ ਜਿਸ ਤਰ੍ਹਾਂ ਪੰਜਾਬ ਦੇ ਵਿੱਚ 1947 ਤੋਂ ਬਾਅਦ ਪੰਜਾਬ ਦੇ ਵਿੱਚ ਦੀਨ ਦਾ ਫੈਲਾਅ ਵੱਧ ਰਿਹਾ, ਮਸਜਿਦਾਂ ਵੀ ਪਿੰਡਾਂ ਵਿੱਚ ਆਮ ਬਣਨ ਲੱਗ ਗਈਆਂ। ਲੋਕਾਂ 'ਚ ਇੱਕ ਦੀਨ ਦੀ, ਇਸਲਾਮ ਦੀ ਜਾਗਰੂਕਤੀ ਆਈ ਹੈ। ਉਹਦੇ ਨਾਲ ਲੋਕਾਂ ਦੇ ਵਿੱਚ ਇੱਕ ਸ਼ੌਕ ਪੈਦਾ ਹੋਇਆ ਕਿ ਅਸੀਂ ਮਸਜਿਦ ਇੱਕ ਆਪਣੇ ਆਪਣੇ ਪਿੰਡ 'ਚ ਮਸਜਿਦ ਬਣਾ ਕੇ ਇੱਕ ਥਾਂ ਇਕੱਠੇ ਹੋ ਕੇ ਆਪਾਂ ਅੱਲਾ ਦੀ ਇਬਾਦਤ ਕਰੀਏ ਤੇ ਇਲਾਕੇ ਦੇ ਲਈ ਸ਼ੁਕਰਾਨਾ, ਦੇਸ਼ ਦੇ ਲਈ ਆਪਾਂ ਦੁਆ ਮੰਗੀਏ ਕਿ ਸਾਡੇ ਦੇਸ਼ ਦੇ ਵਿੱਚ ਸੁੱਖ, ਸ਼ਾਂਤੀ, ਤੰਦਰੁਸਤੀ ਬਣੀ ਰਹੇ, ਸਾਡਾ ਆਪਸੀ ਭਾਈਚਾਰਾ, ਇਤਫਾਕ, ਪਿਆਰ ਬਣਿਆ ਰਹੇ। ਇਸ ਕਰਕੇ ਮੈਂ ਅੱਜ ਦੇ ਜਿਹੜੇ ਇੱਥੇ ਦੇ ਕਮੇਟੀ ਹੈ ਤੇ ਉਹਨਾਂ ਨੂੰ ਤੇ ਇੱਥੇ ਦੀ ਨਗਰ ਪੰਚਾਇਤ ਨੂੰ ਤੇ ਬਾਹਰੋਂ ਆਏ ਜਿਹੜੇ ਹੋਰ ਸਰਦਾਰ, ਪੰਚ, ਸਰਪੰਚ ਜਾਂ ਹੋਰ ਸਾਰੇ ਫਿਰਕਿਆਂ ਦੇ ਲੋਕਾਂ ਨੂੰ ਅੱਜ ਦੇ ਦਿਨ ਤੇ ਇਸ ਚੀਜ਼ ਦੀ ਮੁਬਾਰਕਬਾਦ ਦਿੰਦਾ। ਅਸਲਾਮ ਅਲੈਕਮ, ਖੁਦਾ ਹਾਫਿਜ਼।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਜ਼ਿਲ੍ਹਾ ਪਟਿਆਲਾ ਦੀ ਜਿਹੜੀ ਤਹਿਸੀਲ ਹੈ, ਇਹਦੇ ਪਿੰਡ ਪੂਨੇਵਾਲ ਦੇ ਵਿੱਚ ਮਸਜਿਦ ਦਾ ਨੀਂਹ ਪੱਥਰ ਜਿਹੜਾ ਹੈ ਉਹ ਰੱਖਿਆ ਗਿਆ ਹੈ। ਪਿੰਡ ਦੇ ਵਿੱਚ ਪਹਿਲਾਂ ਤੋਂ ਮਸਜਿਦ ਜਿਹੜੀ ਹੈ ਮੌਜੂਦ ਨਹੀਂ ਸੀ ਔਰ ਖੁਸ਼ੀ ਦੀ ਗੱਲ ਹੈ ਕਿ ਪਿੰਡ ਦਾ ਸਮੂਹ ਧਰਮਾਂ ਦਾ ਜਿਹੜਾ ਭਾਈਚਾਰਾ ਹੈ, ਜਿਹੜੇ ਇੱਥੇ ਦੇ ਸਿੱਖ ਭਾਈ ਨੇ, ਹਿੰਦੂ ਭਰਾ ਨੇ, ਮੁਸਲਮਾਨ ਨੇ, ਇਹਨਾਂ ਨੇ ਸਰਬ ਸਾਂਝੀ ਵਾਰਤਾ ਦਾ ਸੁਨੇਹਾ ਦਿੰਦੇ ਹੋਏ ਪਿੰਡ ਦੀ ਮਸਜਿਦ ਦਾ ਜਿਹੜਾ ਅੱਜ ਨੀਂਹ ਪੱਥਰ ਇਕੱਠੇ ਹੋ ਕੇ ਰੱਖਿਆ ਹੈ। ਤੇ ਇਸ ਸਮੇਂ, ਇਸ ਮੌਕੇ ਤੇ ਮੈਂ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਧਰਮਾਂ ਨੂੰ ਬਹਾਨਾ ਬਣਾ ਕੇ ਇੱਕ ਦੂਸਰੇ ਦੇ ਖਿਲਾਫ ਜ਼ਹਿਰ ਦੀ ਬਜਾਏ ਪੰਜਾਬ ਦੀ ਧਰਤੀ ਨੂੰ ਦੇਖਣ, ਜਿੱਥੇ ਧਰਮ ਦੇ ਜ਼ਰੀਏ ਲੋਕੀ ਇੱਕ ਦੂਸਰੇ ਦੇ ਨਾਲ ਪਿਆਰ ਔਰ ਗਲਵਕੜੀ ਜਿਹੜੀ ਹੈ ਉਹ ਪਾ ਰਹੇ ਨੇ। ਮੈਂ ਉਮੀਦ ਕਰਦਾ ਹਾਂ ਕਿ ਮੁਹੱਬਤ ਦੀਆਂ ਇਹ ਜਿਹੜੀਆਂ ਜ਼ਿੰਦਾ ਮਿਸਾਲਾਂ ਨੇ, ਉਹ ਪੂਰੇ ਭਾਰਤ ਦੇ ਲਈ ਪ੍ਰੇਰਣਾ ਦਾ ਸਰੋਤ ਬਣਨਗੀਆਂ।